ਆਪਣੇ ਸਾਰਿਆਂ ਦੇ ਘਰੇ ਬੱਚੀਆਂ ਨੇ, ਜਿਹੜੇ ਦੇਖਣ ਵਾਲੇ ਨੇ ਉਹਨਾਂ ਦੇ, ਜਿਹੜੇ ਈਸਾਈ ਵੀ ਥੱਲੇ ਕਮੈਂਟਾਂ 'ਚ ਗਾਲਾਂ ਕੱਢਣਗੇ, ਸਾਰਿਆਂ ਦੇ ਸਾਡੇ ਧੀਆਂ ਨੇ। ਜਦੋਂ ਪਹਿਲੀ ਵਾਰੀ ਧੀ ਹੱਥ 'ਚ ਆਉਂਦੀ ਆ, ਉਹ ਛੋਟਾ ਜਿਹਾ ਜਵਾਕ, ਉਹਨੂੰ ਤੁਸੀਂ ਕਿਸ ਤਰੀਕੇ ਨਾਲ ਪਾਲਦੇ ਹੋ, ਕਿੱਦਾਂ ਉਹਦੇ ਨਾਲ ਲਾਡਾਂ ਨਾਲ, ਚਾਵਾਂ ਨਾਲ ਪਾਲਦੇ ਹੋ। 13 ਸਾਲ ਦੀ ਬੱਚੀ, ਜਦੋਂ 13 ਸਾਲ ਉਸ ਮਾਂ ਨੇ ਉਹਨੂੰ ਆਪਣੀ ਬੁੱਕਲ ਦੇ ਵਿੱਚ ਪਾਲਿਆ ਹੋਊਗਾ, ਉਦੋਂ ਬਾਅਦ ਜਿੱਦਣ ਉਸ ਮਾਂ ਦੇ ਸਾਹਮਣੇ ਉਸ ਬੱਚੀ ਦੀ ਦੇਹ ਪਈ ਹੋਊਗੀ ਜਿਹ 'ਚੋਂ ਜਾਨ ਉੱਡ ਚੁੱਕੀ ਆ, ਇਮੈਜਿਨ ਕਰਕੇ ਦੇਖੋ, ਆਪਣੇ ਬੱਚਿਆਂ ਦੇ ਨਾਲ ਲਾ ਕੇ ਦੇਖੋ। ਨਰੂਲੇ, ਤੂੰ ਆਪਣੀ ਧੀ ਦੇ ਨਾਲ ਲਾ ਕੇ ਦੇਖ। ਉਦੋਂ ਬਾਅਦ ਕੋਈ ਨਲਾਇਕ ਜਿਹਾ ਉੱਠ ਕੇ, ਕੋਈ ਖਚਰਾ ਜਿਹਾ ਉੱਠ ਕੇ ਇਹ ਕਵੇ ਵੀ ਉਸ ਬਲਾਤਕਾਰੀ ਨੂੰ, ਉਸ ਕਾਤਲ ਨੂੰ ਮਾਫੀ ਦੇਣੀ ਆ, ਉਸ ਮਾਂ ਨੂੰ ਟਿੱਚਰ ਮਾਰੇ, ਤਾਂ ਨਰੂਲੇ ਤੂੰ ਵੀ ਨਰਕਾਂ 'ਚ ਜਾਏਗਾ। ਤੂੰ ਉਸ ਮਾਂ ਨੂੰ ਟਿੱਚਰ ਮਾਰੀ ਹੈ, ਤੂੰ ਹੀ ਨਰਕਾਂ 'ਚ ਜਾਏਗਾ, ਤੇਰੇ ਲਈ ਸਵਰਗ ਨਹੀਂ ਹੈਗੇ। ਤੇ ਜੇ ਤੂੰ ਉਹਨੂੰ ਮਾਫੀ ਦੀ ਗੱਲ ਕਰਦਾ ਤੇ ਤੂੰ ਭਰਾ ਉਹਦੇ ਨਾਲ ਜਾਈਂ, ਤੂੰ ਉਹਦੇ ਨਾਲ ਜਾਈਂ ਤੇ ਜਿੱਥੇ ਪਰਮਪਿਤਾ ਪ੍ਰਮਾਤਮਾ ਨੇ ਉਹਨੂੰ ਨਰਕਾਂ 'ਚ ਸਾੜਨਾ ਹੈ ਨਾ, ਉੱਥੇ ਖੜ ਕੇ ਕਹੀਂ ਵੀ ਉਹਦੀ ਮਾਫੀ ਕਰੋ। ਲੱਖ ਦੀ ਲਾਹਨਤ ਹੈ ਐਸੀ ਸੋਚ ਦੇ ਉੱਤੇ।